ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਹੋ ਸਾਰੇ? I hope friend ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਤੇ ਮੈਂ ਵੀ ਠੀਕ ਹਾਂ। ਤੇ ਲੋ ਜੀ ਫਰੈਂਡ, ਰੋਟੀ ਪਾਣੀ ਮੈਂ ਕਰ ਲਈ ਹੈ। ਇੱਕ ਸ਼ਰਟ ਮੈंने ਪਹਿਲਾਂ ਬਣਾਤੀ ਆ ਕੇ, ਤਾਂ ਅੱਜ ਸੱਚੀ ਜਮਾ ਨਹੀਂ ਮੇਰੀ ਤਾਂ ਰੈਸਟ ਹੋਈ। ਅੱਜ ਤਾਂ ਬਹੁਤ ਜ਼ਿਆਦਾ ਭੱਜ ਦੌੜ ਹੋਈ ਹੈ। ਪੈਰਾਂ ਨੂੰ ਸੱਚੀ ਜਮਾ ਵੀ ਨਹੀਂ ਸਾਹ ਮਿਲਿਆ ਹੈਗਾ, ਅੱਜ ਤਾਂ ਰੈਸਟ ਨਹੀਂ ਹੋਈ ਹੈਗੀ। ਪਹਿਲਾਂ ਬੇਟੇ ਨੂੰ ਦਵਾਈ ਦਵਾ ਕੇ ਲੈ ਕੇ ਆਈ ਰਮਣੀਤ ਨੂੰ, ਡਾਕਟਰ ਕਹਿੰਦਾ ਘੰਟੇ ਬਾਅਦ ਫੇਰ ਆਇਓ ਹੈ ਨਾ ਤੁਸੀਂ। ਘੰਟੇ ਬਾਅਦ ਫੇਰ ਗਈ ਮੈਂ। ਫਿਰ ਸ਼ਾਨੂ ਨੂੰ ਵੀ ਟਿਊਸ਼ਨ ਛੱਡ ਕੇ ਆਈ, ਮੰਮੀ ਕੰਨਿਓ ਲੈ ਕੇ ਆਈ ਪਹਿਲਾਂ, ਫਿਰ ਉਧਰ ਟਿਊਸ਼ਨ ਛੱਡ ਕੇ ਆਈ। ਫਿਰ ਬਸ ਰਮਣੀਤ ਦੇ ਡੈਡੀ ਨੇ ਕੰਮ 'ਤੇ ਜਾਣਾ ਸੀਗਾ, ਫਿਰ ਉਹਨਾਂ ਦੇ ਕੱਪੜੇ ਧੋਤੇ। ਅੱਜ ਤਾਂ ਜਮਾ ਮੇਰੀ ਅੱਡੀ ਨਹੀਂ ਲੱਗੀ ਹੈਗੀ। ਤੇ ਉਸ ਤੋਂ ਬਾਅਦ ਫਿਰ ਮੈਂ ਇੱਕ ਸ਼ਰਟ ਕੰਪਲੀਟ ਕਰਕੇ ਤਰਪਾਈ ਹੋਣੀ ਦੇ ਆਈ ਸੀਗੀ। ਉਸ ਤੋਂ ਬਾਅਦ ਫਿਰ ਮੈਂ ਹੁਣ ਦੁਬਾਰੇ ਆਹ ਸ਼ਰਟ ਦੇਖੋ ਸਟਿਚ ਕਰਾਂਗੀ ਹੁਣ। ਰੀਲ ਧਾਗਾ ਮੈंने ਭਰ ਲਿਆ ਦੇਖੋ ਮਸ਼ੀਨ ਤੇ, ਠੀਕ ਹੈ ਜੀ। ਤੇ ਫਿਰ ਇੱਕ ਆਹ ਸੂਟ ਵੀ ਹੁਣ ਮੇਰਾ ਆਇਆ ਹੋਇਆ ਸੀਗਾ, ਆਹ ਵਾਲਾ ਦੇਖੋ, ਇਹ ਵੀ ਹੁਣ ਮੈंने ਕਟਿੰਗ ਕਰਨਾ, ਠੀਕ ਹੈ ਜੀ। ਇਹਦੀ ਸ਼ਰਟ, ਹਾਂ ਇਹਦੀ ਸਲਵਾਰ ਹੈ, ਇਹ ਸਲਵਾਰ ਕਟਿੰਗ ਕਰਨੀ ਹੈ ਤੇ ਸ਼ਰਟ ਮੈंने ਰੈਡੀ ਕਰਤੀ ਇਹਦੀ, ਉਹ ਤਰਪਾਈ ਹੁਣ ਦੇ ਆਏ। ਤੇ ਇੱਕ ਆਹ ਸੂਟ ਮੈंने ਹੁਣ ਰੈਡੀ ਕਰਨਾ, ਸਲਵਾਰ ਕਟਿੰਗ ਕਰਕੇ ਰੱਖ ਦਾਂਗੀ, ਸ਼ਰਟ ਕਟਿੰਗ ਕਰਕੇ ਰੱਖ ਦਵਾਂਗੀ, ਤਾਂ ਕਿ ਕੱਲ੍ਹ ਨੂੰ ਫਿਰ ਮੈਂ ਆਉਂਦੇ ਸਾਰ ਆਪਣੀ ਡਿਊਟੀ ਤੋਂ ਫਿਰ ਆ ਕੇ ਸਟਿਚ ਕਰਾਂਗੀ ਇਹ ਸ਼ਰਟ, ਕਿਉਂਕਿ ਹੁਣ ਤਾਂ ਹੋਣੀ ਨਹੀਂ। ਅੱਜ ਰਮਨੀਤ ਦੇ ਡੈਡੀ ਵੀ ਵੈਸੇ ਹੈ ਨਹੀਂ ਕਿ ਘਰੇ, ਤੇ ਰਾਤ ਨੂੰ ਮੈਨੂੰ ਅਗਰ ਜੇ ਨੀਂਦ ਨਾ ਆਈ ਫਿਰ ਮੈਂ ਕੰਮ ਕਰ ਲਵਾਂਗੀ ਆਪਣਾ। ਤੇ ਲਓ ਜੀ ਫਰੈਂਡ, ਹੁਣ ਮੈਂ ਮਸ਼ੀਨ 'ਤੇ ਬਹਿ ਜਾਂਦੀ ਹਾਂ। ਪਹਿਲਾਂ ਸੋਚ ਰਹੀ ਸੀਗੀ ਕਿ ਪਹਿਲਾਂ ਕਿਚਨ ਕਰਾਂ, ਪਰ ਨਹੀਂ, ਮਨ ਨਹੀਂ ਮੰਨਿਆ। ਮੈਂ ਕਿਹਾ ਪਹਿਲਾਂ ਮੈਂ ਨਾ ਸ਼ਰਟ ਹੈ ਜਿਹੜੀ ਇਹ ਸਟਿਚ ਕਰ ਦਿੰਦੀ ਹਾਂ, ਕਿਉਂਕਿ ਜਿਹੜੇ ਭਾਂਡੇ ਵਗੈਰਾ ਨੇ, ਚਲੋ ਕਿਚਨ ਵਗੈਰਾ ਤਾਂ ਮੈਂ ਰਾਤ ਨੂੰ ਕਰਕੇ ਹੀ ਪੈਣਾ। ਅਗਰ ਇਹ ਸ਼ਰਟ ਮੈंने ਵਿਚਾਲੇ ਛੱਡਤੀ ਤਾਂ ਫਿਰ ਕੱਲ੍ਹ ਨੂੰ ਕੰਮ ਹੋਰ ਨਿਕਲਣਾ ਨਹੀਂ ਹੈਗਾ, ਫਿਰ ਇਹੀ ਕੰਪਲੀਟ ਹੋਊਗੀ। ਇਸ ਕਰਕੇ ਤੇ ਕੁਛ ਕੰਮ ਕੁਛ ਜ਼ਿਆਦਾ ਪਿਆ ਸੀਗਾ, ਕਿਉਂਕਿ ਇੱਕੋ ਹੀ ਘਰ 'ਚ ਕੱਪੜੇ ਜ਼ਿਆਦਾ ਆਏ ਹੋਏ ਸੀਗੇ, ਦਰਾਣੀ ਜਠਾਣੀਆਂ ਦੇ, ਨਣਦਾਂ ਦੇ, ਹੈ ਨਾ, ਐਵੇਂ ਆਏ ਹੋਏ ਸੀਗੇ। ਤਾਂ ਫਿਰ ਉਹਨਾਂ ਨੂੰ ਇੱਕੋ ਹੀ ਦਿਨ ਚਾਹੀਦੇ ਸੀਗੇ। ਉਹਨਾਂ ਦੇ ਘਰ 'ਚ ਚਲੋ ਕੋਈ ਫੰਕਸ਼ਨ ਵਗੈਰਾ ਹੈਗਾ ਸੀਗਾ, ਕੁਛ ਵੀ ਲਾ ਲਓ ਹੈਗਾ ਸੀਗਾ, ਤਾਂ ਫਿਰ ਮੈਂ ਜਵਾਬ ਨਹੀਂ ਦੇ ਸਕਦੀ ਸੀਗੀ। ਅਗਰ ਜੇ ਅਲੱਗ-ਅਲੱਗ ਕਸਟਮਰ ਦੇ ਹੁੰਦੇ ਕੱਪੜੇ, ਹੈ ਨਾ, ਤਾਂ ਫਿਰ ਆਪਾਂ ਉਹਨਾਂ ਨੂੰ ਚਲੋ ਇੱਕ ਅੱਧਾ ਦਿਨ ਅੱਗੇ ਪਿੱਛੇ ਵੀ ਕਰ ਦਿੰਦੇ, ਪਰ ਇਹਨਾਂ ਨੂੰ ਇੱਕੋ ਹੀ ਡੇ ਚਾਹੀਦੇ ਸੀਗੇ। ਇਸ ਕਰਕੇ ਫਿਰ ਇਹ ਸਾਰੇ ਜਿਹੜੇ ਕੱਪੜੇ ਵਗੈਰਾ ਹੈਗੇ ਸੀ, ਕੰਮ ਜਿਹੜਾ ਆਇਆ ਹੋਇਆ ਸੀਗਾ ਮੇਰਾ ਕੱਢਣਾ ਜ਼ਰੂਰੀ ਹੋ ਗਿਆ ਸੀਗਾ। ਮੈਂ ਕਿਹਾ ਚਲੋ ਹੁਣ ਕਰ ਲੈਂਦੀ ਹਾਂ। ਇਹ ਜਿਹੜੀ ਸ਼ਰਟ ਸੀਗੀ ਇਹ ਮੈਂ ਕੱਲ੍ਹ ਰਾਤ ਕੱਟੀ ਸੀਗੀ। ਕੱਲ੍ਹ ਰਾਤ ਮੈਂ ਦੋ ਤਿੰਨ ਸ਼ਰਟਾਂ ਕੱਟਤੀਆਂ ਸੀਗੀਆਂ, ਦੋ ਤਿੰਨ ਸਲਵਾਰਾਂ ਕੱਟਤੀਆਂ ਸੀਗੀਆਂ, ਕੱਟਤੀਆਂ ਸੀਗੀਆਂ ਅਤੇ ਹੁਣ ਸਟਿਚ ਕਰਨ ਲੱਗੀ ਸੀਗੀ। ਪਹਿਲਾਂ ਮੈਂ ਇੱਕ ਸ਼ਰਟ ਸਟਿਚ ਕਰਕੇ ਦੇਤੀ ਤਰਪਾਈ ਹੋਣ ਲਈ ਅਤੇ ਉਹਨਾਂ ਨੂੰ ਕਿਹਾ ਹੀ ਸੀਗੀ, ਮੈਂ ਕਿਹਾ ਫਟਾਫਟ ਤਰਪਾਈ ਕਰ ਦਿਓ ਵੀ ਮੈਂ ਇੱਕ ਹੋਰ ਤੁਹਾਨੂੰ ਸ਼ਰਟ ਚਾਹੇ ਅਗਰ ਜੇ ਰਾਤ ਨੂੰ ਹੋ ਸਕਿਆ ਤਾਂ ਮੈਂ ਰਾਤ ਨੂੰ ਪਹੁੰਚਾ ਦਾਂਗੀ, ਨਹੀਂ ਤਾਂ ਮੈਂ ਤੁਹਾਨੂੰ ਸਵੇਰੇ ਸਾਜਰੇ ਜ਼ਰੂਰ ਯਾਨੀ ਕਿ 7, 7:30 ਵਜੇ ਤੱਕ ਪਹੁੰਚਦੀ ਕਰ ਦੇਵਾਂਗੀ, ਤਾਂ ਫਿਰ ਮੈਂ ਆ ਕੇ ਤੁਹਾਡੇ ਤੋਂ ਲੈ ਲਵਾਂਗੀ, ਹੈ ਨਾ।
ਉਹਨਾਂ ਨੂੰ ਮੈਂ ਪਹਿਲਾਂ ਹੀ ਕਿਹਾ ਹੀ ਸੀਗੀ। ਅਤੇ ਇੱਥੇ ਬਸ ਕਾਫੀ ਕਈ ਵਾਰੀ ਤਾਂ ਮਨ ਮੇਰਾ ਕਰ ਜਾਂਦਾ ਵੀ ਹੈ ਨਾ ਚਲੋ ਸਟਿਚਿੰਗ ਵਗੈਰਾ ਮੈਂ ਛੱਡ ਦਿੰਦੀ ਹਾਂ, ਹੈ ਨਾ, ਕਿਉਂਕਿ ਜਦੋਂ ਜ਼ਿਆਦਾ ਕੰਮ ਇਕੱਠਾ ਹੋ ਜਾਂਦਾ ਨਾ, ਫਿਰ ਐਂ ਹੁੰਦਾ ਵੀ ਹਾਏ ਕੀ ਕਰੀਏ ਕੀ ਛੱਡੀਏ, ਹੈ ਨਾ। ਨਾ ਤਾਂ ਦੇਖੋ ਘਰ ਦਾ ਕੰਮ ਕਰੇ ਬਿਨਾਂ ਸਰਦਾ, ਨਾ ਹੀ ਬਾਹਰ ਦਾ ਕੰਮ ਕਰੇ ਬਿਨਾਂ ਸਰਦਾ ਅਤੇ ਨਾ ਹੀ ਕਸਟਮਰਾਂ ਨੂੰ ਜਵਾਬ ਦਿੱਤਾ ਜਾਂਦਾ ਹੈਗਾ। ਸਾਰੇ ਕੰਮ ਜ਼ਰੂਰੀ ਹੋ ਜਾਂਦੇ ਨੇ। ਵੈਸੇ ਨਹੀਂ ਮਤਲਬ ਕਿ ਐਵੇਂ ਨਹੀਂ, ਕਈ ਵਾਰੀ ਜੇ ਜ਼ਿਆਦਾ ਹੀ ਯਾਨੀ ਕਿ ਬੱਚੇ ਵੀ ਤੰਗ ਕਰਨ ਲੱਗ ਜਾਣ, ਹੈ ਨਾ, ਥਕਾਵਟ ਹੋ ਜਾਵੇ, ਉਦੋਂ ਕਰਦਾ, ਉਂਝ ਨਹੀਂ ਦੇਖੋ ਮੇਰਾ ਬਿਲਕੁਲ ਵੀ ਮਨ ਕਰਦਾ ਹੈਗਾ। ਅਗਰ ਜੇ ਫਿਰ ਮੈਂ ਜੇ ਐਵੇਂ ਸੋਚਾਂ ਵੀ ਹਾਂ ਵੀ ਚਲੋ ਹੁਣ ਤਾਂ ਚਲੋ ਜੋਬ ਵਗੈਰਾ ਲੱਗ ਗਏ, ਵੀ ਕੀ ਕਰਨੀ ਹੈ ਸਿਲਾਈ ਕਰਕੇ, ਫਿਰ ਤਾਂ ਕੋਈ ਫਾਇਦਾ ਨਹੀਂ ਹੈਗਾ ਦੇਖੋ ਬਾਹਰੇ ਜਾਣ ਦਾ ਵੀ, ਉਸ ਤੋਂ ਵਧੀਆ ਤਾਂ ਫਿਰ ਆਪਣਾ ਘਰ ਹੀ ਆ। ਪਰ ਨਹੀਂ, ਮੈਨੇ ਬਾਹਰ ਵੀ ਕੰਮ ਕਰਨਾ ਅਤੇ ਆਪਣੇ ਘਰੇ ਵੀ, ਹੈ ਨਾ, ਜਿਹੜਾ ਕੰਮ ਮੈਂ ਕਰਦੀ ਹਾਂ ਇਹ ਵੀ ਨਹੀਂ ਮੈਂ ਛੱਡਣਾ ਹੈਗਾ, ਕਿਉਂਕਿ ਨਾ ਅੱਜ ਕੱਲ੍ਹ ਪੈਸੇ ਦੀ ਦੇਖੋ ਹਰ ਇੱਕ ਥਾਂ ਲੋੜ ਹੈ, ਪੈਸੇ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਜੰਮਣ ਮਰਨ 'ਚ ਵੀ ਦੇਖੋ ਪੈਸੇ ਦੀ ਲੋੜ ਹੁੰਦੀ ਹੈ, ਸੁੱਖ ਦੁੱਖ 'ਚ ਹਰ ਇੱਕ ਥਾਂ ਯਾਨੀ ਕਿ ਪੈਸਾ ਕੰਮ ਆਉਂਦਾ ਹੀ ਆਉਂਦਾ। ਆਪਾਂ ਕਹਿ ਤਾਂ ਦਿੰਦੇ ਵੀ ਪੈਸਾ ਕੰਮ ਨਹੀਂ ਆਉਂਦਾ, ਨਹੀਂ ਜੀ, ਪੈਸਾ ਬਹੁਤ ਕੰਮ ਆਉਂਦਾ, ਪੈਸੇ ਤੋਂ ਬਿਨਾਂ ਕੁਛ ਵੀ ਨਹੀਂ ਹੈਗਾ। ਪੈਸੇ ਤੋਂ ਬਿਨਾਂ ਤਾਂ ਡਾਕਟਰ ਵੀ ਹੈ ਨਾ ਇਲਾਜ ਨਹੀਂ ਕਰਦੇ ਹੈਗੇ ਬਿਮਾਰੀ ਦਾ। ਪੈਸੇ ਤੋਂ ਬਿਨਾਂ ਤਾਂ ਖੁਸ਼ੀਆਂ ਵੀ ਜਿਹੜੀ ਹੁੰਦੀਆਂ ਨੇ ਮਤਲਬ ਕਿ ਸੈਲੀਬ੍ਰੇਟ ਨਹੀਂ ਕੀਤੀਆਂ ਜਾਂਦੀਆਂ ਹੈਗੀਆਂ, ਯਾਨੀ ਕਿ ਹਰ ਇੱਕ ਥਾਂ 'ਤੇ ਪੈਸਾ ਬਹੁਤ ਜ਼ਿਆਦਾ ਜ਼ਰੂਰੀ ਹੈ। ਤਾਂ ਫਿਰ ਮਨ ਕਰਦਾ ਨਹੀਂ ਹੈਗਾ ਐਵੇਂ ਵੀ ਮੈਂ ਸਿਲਾਈ ਛੱਡਾਂ, ਚਾਹੇ ਡਬਲ ਕੰਮ ਕਰਨਾ ਪਵੇ, ਇਹ ਮੈਂ ਕਰਾਂਗੀ, ਮੈਂ ਸਿਲਾਈ ਨਹੀਂ ਛੱਡਦੀ, ਠੀਕ ਹੈ ਜੀ। ਅਤੇ ਵੈਸੇ ਫਿਰ ਕਿਉਂਕਿ ਤੁਹਾਨੂੰ ਪਤਾ ਹੈ ਜਿਹੜੇ ਅੱਜ ਅੱਗੇ ਅੱਗੇ ਬੱਚੇ ਦੀ ਪੜ੍ਹਾਈਆਂ ਨੇ, ਚਲੋ ਅੱਗੇ ਅੱਗੇ ਜਿਹੜੇ ਆਪਾਂ ਸੋਚ ਰਹੇ ਹਾਂ ਵੀ ਆਪਣੇ ਬੱਚੇ ਨੂੰ ਕੁਛ ਬਣਾਉਣਾ ਅਤੇ ਕੋਈ ਕੋਰਸ ਵਗੈਰਾ ਉਹਨਾਂ ਨੂੰ ਕਰਾਉਣੇ ਨੇ, ਉਹ ਅੱਜ ਕੱਲ੍ਹ ਬਹੁਤ ਜ਼ਿਆਦਾ ਮਹਿੰਗੇ ਹੋਏ ਪਏ ਨੇ। ਅਤੇ ਇੱਕ ਚੰਗੀ ਲਾਈਫ ਦੇਣ ਲਈ ਆਪਣੇ ਬੱਚਿਆਂ ਨੂੰ, ਹੈ ਨਾ, ਸੰਘਰਸ਼ ਦੇਖੋ ਹਰ ਇੱਕ ਮਾਂ ਬਾਪ ਕਰਦਾ ਅਤੇ ਅਸੀਂ ਵੀ ਦੇਖੋ ਕਰਾਂਗੇ, ਕਰਦੇ ਰਹਾਂਗੇ, ਠੀਕ ਹੈ ਜੀ, ਤਾਂ ਕਿ ਮੇਰੇ ਬੱਚਿਆਂ ਦੀ ਲਾਈਫ, ਆਪਣੀ ਲਾਈਫ ਥੋੜ੍ਹੀ ਜਿਹੀ ਕੁ ਹੋਰ ਵਧੀਆ ਹੋ ਸਕੇ। ਵੈਸੇ ਤਾਂ ਪਰਮਾਤਮਾ ਦੀ ਕਿਰਪਾ ਨਾਲ, ਬਾਬਾ ਜੀ ਦੀ ਕਿਰਪਾ ਨਾਲ ਬਹੁਤ ਵਧੀਆ ਚੱਲ ਰਹੀ ਹੈ ਆਪਣੀ ਲਾਈਫ। ਅਤੇ ਤੁਸੀਂ ਵੀ ਅਗਰ ਜੇ ਕੋਈ ਵੀ ਕੰਮ ਕਰ ਰਹੇ ਹੋ, ਚਾਹੇ ਉਹ ਛੋਟਾ ਦੇਖੋ ਚਾਹੇ ਉਹ ਵੱਡਾ, ਹੈ ਨਾ, ਮਨ ਲਗਾ ਕੇ ਕਰਿਆ ਕਰੋ। ਜਦੋਂ ਤੁਸੀਂ ਕੋਈ ਵੀ ਕੰਮ ਮਨ ਲਗਾ ਕੇ ਕਰੋਗੇ ਤਾਂ ਤੁਹਾਡਾ ਐਟੋਮੈਟਿਕ ਤੁਹਾਨੂੰ ਉਹ ਕੰਮ ਬਹੁਤ ਵਧੀਆ ਅਤੇ ਬਹੁਤ ਵੱਡਾ ਲੱਗੂਗਾ ਦੇਖੋ, ਹੈ ਨਾ, ਜੀਅ ਕਰੂਗਾ ਤੁਹਾਡਾ ਕੰਮ ਕਰਨ ਨੂੰ। ਮਨ ਲਗਾ ਕੇ ਕਰਿਆ ਕਰੋ, ਐ ਨਾ ਸੋਚਿਆ ਕਰੋ ਇਹ ਕੰਮ ਛੋਟਾ ਜਾਂ ਵੱਡਾ, ਜਾਂ ਇਹ ਕੰਮ ਕਰਨ ਲਈ ਮੈਨੂੰ ਘੱਟ ਪੈਸੇ ਬਣ ਰਹੇ ਨੇ, ਕਿਉਂਕਿ ਦੇਖੋ ਕੋਈ ਵੀ ਕੰਮ ਦੀ ਸ਼ੁਰੂਆਤ ਹੁੰਦੀ ਆ ਉਹ ਛੋਟੇ ਲੇਵਲ ਤੋਂ ਹੀ ਹੁੰਦੀ ਹੈ। ਵੱਡੇ ਤਾਂ ਦੇਖੋ ਲੈਵਲ 'ਤੇ ਆਪਾਂ ਬਾਅਦ 'ਚ ਹੀ ਪਹੁੰਚਦੇ ਹਾਂ, ਪਹਿਲਾਂ ਇੱਕ ਪੌੜੀ ਚੜ੍ਹਦੇ ਹੁੰਦੇ ਹਾਂ, ਹੈ ਨਾ, ਇੱਕ ਇੱਕ ਕਰਕੇ ਚੜ੍ਹਦੇ ਹੁੰਦੇ ਹਾਂ, ਫਿਰ ਕਿਤੇ ਜਾ ਕੇ ਆਪਾਂ ਨੂੰ ਮੰਜ਼ਿਲਾਂ ਜਿਹੜੀਆਂ ਆਪਣੀਆਂ ਪ੍ਰਾਪਤ ਹੁੰਦੀਆਂ ਨੇ। ਇਸ ਕਰਕੇ ਜਿਹੜਾ ਵੀ ਕੋਈ ਵੀ ਕੰਮ ਕਰੋ ਤੁਸੀਂ, ਚਾਹੇ ਤੁਸੀਂ ਸੂਟ ਤਰਪਾਈ ਕਰ ਰਹੇ ਹੋ, ਕਿਉਂਕਿ ਸੂਟ ਜਿਹੜਾ ਜਿਹਨੂੰ ਸੂਟ ਸਟਿਚ ਨਹੀਂ ਆਉਂਦਾ ਹੈਗਾ ਕਰਨਾ, ਉਹ ਪਹਿਲਾਂ ਤਰਪਾਈ ਹੀ ਸਿੱਖਦਾ ਹੈ, ਤੇ ਜਦੋਂ ਮੈਂ ਵੀ ਦੇਖੋ ਸਿਲਾਈ ਸਿੱਖੀ ਸੀਗੀ, ਮੈਂ ਵੀ ਪਹਿਲਾਂ ਸਟਾਰਟਿੰਗ 'ਚ ਹੀ ਤਰਪਾਈ ਸਿੱਖੀ ਸੀਗੀ। ਅਗਰ ਤੁਸੀਂ ਪਹਿਲਾਂ ਹੁਣ ਇਸ ਟਾਈਮ ਕਿਸੇ ਟੇਲਰ ਕੋਲੇ ਜਾਓ ਤਾਂ ਉਹ ਤੁਹਾਨੂੰ ਪਹਿਲਾਂ ਤਰਪਾਈ ਹੀ ਸਿਖਾਊਗਾ, ਵੀ ਤੁਹਾਨੂੰ ਪਹਿਲਾਂ ਇੱਕ ਪੌੜੀ ਚੜ੍ਹਨਾ ਸਿਖਾਊਗਾ, ਫਿਰ ਤੁਸੀਂ ਹੌਲੀ ਹੌਲੀ ਦੂਜੀ ਪੌੜੀ ਚੜ੍ਹੋਗੇ, ਫਿਰ ਤੀਜੀ, ਚੌਥੀ। ਇਸ ਕਰਕੇ ਕੋਈ ਵੀ ਕੰਮ ਨੂੰ ਤੁਸੀਂ ਜਦੋਂ ਵੀ ਕਰਦੇ ਹੋ, ਮਨ ਲਗਾ ਕੇ ਕਰਿਆ ਕਰੋ, ਚਾਹੇ ਉਹ ਛੋਟਾ ਚਾਹੇ ਵੱਡਾ। ਅਗਰ ਜੇ ਜ਼ਿੰਦਗੀ ਵਿੱਚ ਤੁਹਾਨੂੰ ਕੁਛ ਵੀ ਹਾਸਿਲ ਕਰਨਾ ਹੈ, ਤੁਸੀਂ ਵੈਸੇ ਇੱਕ ਸੋਚਦੇ ਹੋ, ਜਦ ਤੁਸੀਂ ਇੱਕ ਸੋਚ ਲਿਆ ਹੈ ਨਾ ਵੀ ਮੈਨੇ ਇਹ ਬਣਨਾ, ਤਾਂ ਉਹ ਤੁਸੀਂ ਬਣ ਕੇ ਹੀ ਰਹੋਗੇ। ਤੇ ਤੁਸੀਂ ਵੀ ਕਦੇ ਵੀ ਅਗਰ ਤੁਸੀਂ ਕੁਛ ਬਣਨਾ ਹੈ ਨਾ, ਉਹਨੂੰ ਹਮੇਸ਼ਾ ਦਿਮਾਗ 'ਚ ਰੱਖਿਆ ਕਰੋ ਵੀ ਮੈਨੇ ਇਹ ਕੰਮ ਕਰਨਾ, ਮੈਨੇ ਇਹ ਬਣਨਾ ਹੈ ਨਾ, ਆਹ ਮੈਨੇ ਅਫਸਰ ਬਣਨਾ ਜਾਂ ਕੁਛ ਵੀ, ਮੈਨੇ ਵੀ ਇੱਕ ਬੁਟੀਕ ਦਾ ਜਿਹੜਾ ਕੰਮ ਹੈ, ਬੁਟੀਕ ਆਪਣੀ ਕਰਕੇ ਰਹਿਣੀ ਹੈ, ਜਾਂ ਮੈਨੇ ਸੂਟ ਇਹ ਜਿਹੜਾ ਸਟਿਚ ਕਰਕੇ ਹੀ ਰਹਿਣਾ, ਵੀ ਸਿੱਖਣਾ ਹੀ ਹੈ ਸਿਲਾਈ, ਕੋਈ ਵੀ ਕੰਮ ਹੈ। ਅਗਰ ਜੇ ਤੁਸੀਂ ਇਹ ਮਨ 'ਚ ਬਿਠਾ ਲਓਗੇ ਤਾਂ ਤੁਸੀਂ ਉਹ ਜ਼ਰੂਰ ਦੇਖੋ ਉਹ ਕੰਮ ਆਪਣਾ ਕਰੋਗੇ, ਕੰਪਲੀਟ ਕਰੋਗੇ, ਉਹ ਆਪਣੀ ਮੰਜ਼ਿਲ ਤੁਸੀਂ ਹਾਸਿਲ ਜ਼ਰੂਰ ਕਰਕੇ ਰਹੋਗੇ, ਅਗਰ ਜੇ ਤੁਹਾਨੂੰ ਲਾਈਫ ਵਿੱਚ ਕੁਛ ਬਣਨਾ ਹੈ ਨਾ। ਅਗਰ ਜੇ ਤੁਸੀਂ ਸੋਚੋਗੇ ਵੀ ਇਹ ਕੰਮ ਤਾਂ ਮੇਰੇ ਤੋਂ ਹੁੰਦਾ ਨਹੀਂ, ਹਾਏ ਇਹ ਤਾਂ ਹੋਣਾ ਨਹੀਂ ਹੈਗਾ, ਹਾਏ ਇਹ ਤਾਂ ਵੀ ਪਤਾ ਨਹੀਂ ਵੀ ਜ਼ਿਆਦਾ ਪੜ੍ਹੇ ਲਿਖੇ ਕਰਦੇ ਨੇ ਜਾਂ ਜ਼ਿਆਦਾ ਹਾਈ ਲੈਵਲ ਦਾ ਕੰਮ ਹੈ। ਨਹੀਂ, ਹਾਈ ਲੈਵਲ ਦਾ ਕੰਮ ਦੇਖੋ, ਕੋਈ ਵੀ ਹਾਈ ਲੈਵਲ ਦਾ ਕੰਮ, ਉਹਦੀ ਸ਼ੁਰੂਆਤ ਹਮੇਸ਼ਾ ਛੋਟੇ ਤੋਂ ਹੀ ਹੁੰਦੀ ਹੁੰਦੀ ਹੈ। ਤੁਸੀਂ ਸੁਣਿਆ ਹੋਣਾ ਵੀ ਫਲਾਣਾ ਇਹ ਬਣ ਗਿਆ, ਇਹ ਬਣ ਗਿਆ, ਪਰ ਜੇ ਤੁਸੀਂ ਉਹਨਾਂ ਨੂੰ ਬੈਕ ਕਰਕੇ ਦੇਖੋ, ਉਹਨਾਂ ਦੀ ਲਾਈਫ ਨੂੰ ਪਿੱਛੇ ਜਾ ਕੇ ਦੇਖੋਗੇ, ਤਾਂ ਤੁਸੀਂ ਦੇਖੋਗੇ ਵੀ ਉਹ ਇੱਕ ਕਦੇ ਉਹ ਛੋਟਾ ਜਿਹਾ ਕੰਮ ਕਰਦਾ ਹੁੰਦਾ ਸੀਗਾ, ਹੁਣ ਉਹ ਆਹ ਬਣ ਗਿਆ। ਠੀਕ ਹੈ ਜੀ। ਇਸ ਕਰਕੇ ਹਮੇਸ਼ਾ ਪੋਜ਼ੀਟਿਵ ਸੋਚੋ, ਹੈ ਨਾ। ਤੁਸੀਂ ਮਨ 'ਚ ਕਦੇ ਇਹ ਵੀ ਨਾ ਸੋਚਿਆ ਕਰੋ ਵੀ ਹਾਂ ਵੀ ਮੈਂ ਤਾਂ ਇਹ ਕਰ ਨਹੀਂ ਸਕਦਾ ਹੈਗਾ। ਪੋਜ਼ੀਟਿਵ ਸੋਚੋਗੇ, ਚੰਗਾ ਸੋਚੋਗੇ, ਚੰਗਾ ਹੀ ਹੋਊਗਾ। ਚਲੋ ਜੀ ਫਰੈਂਡ, ਹੁਣ ਆਪਾਂ ਕਰਦੇ ਹਾਂ ਅੱਜ ਦੀ ਵੀਡੀਓ the and. ਤੇ ਗੱਲਾਂ ਗੱਲਾਂ ਵਿੱਚ ਮੈਂ ਸ਼ਰਟ ਵੀ ਰੈਡੀ ਕਰਤੀ ਤੇ ਜਿਹੜੀ ਸਲਵਾਰ ਰਹਿੰਦੀ ਸੀ ਕਟਿੰਗ ਕਰਨ ਵਾਲੀ, ਇਹ ਵੀ ਮੈਂ ਕਟਿੰਗ ਕਰਤੀ ਆ ਦੋ। ਤੇ ਆਪਾਂ ਕੱਲ੍ਹ ਫਿਰ ਮਿਲਦੇ ਹਾਂ ਨਵੀਂ ਜੀ ਪਿਆਰੀ ਜੀ ਵੀਡੀਓ ਦੇ ਨਾਲ। ਉਦੋਂ ਦੇ ਲਈ ਓਕੇ, ਟਾਟਾ, ਬਾਏ ਬਾਏ।